ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਬਜਟ ਪੇਸ਼ ਹੋ ਚੁੱਕਾ ਹੈ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਪਿਟਾਰੇ ਤੋਂ ਕੀ ਨਿਕਲਿਆ ਵਾ ਪੰਜਾਬ ਦੀ ਇੰਡਸਟਰੀ ਵਾਸਤੇ, ਇਸ ਵਾਰ ਦੇ ਬਜਟ ਦੇ ਵਿੱਚ ਕੀ
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਨਵੀਆਂ ਚੀਜ਼ਾਂ ਲੈ ਕੇ ਵਿੱਤ ਮੰਤਰੀ ਪੇਸ਼ ਹੋਏ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸੀ ਆਈ ਸੀ ਯੂ ਦੇ ਨੁਮਾਇੰਦੇ ਮੌਜੂਦ ਨੇ ਜਿਹੜੇ ਲਗਾਤਾਰ ਬਜਟ ਦੇ ਉੱਤੇ ਨਿਗਾਹ ਰੱਖੇ ਹੋਏ ਸੀਗੇ। ਸਰ, ਬਜਟ ਪੇਸ਼ ਹੋ ਚੁੱਕਾ ਹੈ ਪੰਜਾਬ ਦੀ ਇੰਡਸਟਰੀ ਵਾਸਤੇ, ਇਸ ਵਾਰ ਦੇ ਬਜਟ ਵਿੱਚ ਕੀ ਖਾਸ ਹੈ?
ਜੀ, ਸਾਡਾ ਸਭ ਤੋਂ ਪਹਿਲਾਂ ਤਹਿ ਦਿਲ ਤੋਂ ਧੰਨਵਾਦ ਹੈ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਔਰ ਵਿੱਤ ਮੰਤਰੀ ਮੈਡਮ ਨੂੰ, ਤੇ ਉਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਹੈ ਉਹ ਐਲੋਕੇਟ ਕੀਤਾ ਹੈ for the R and D and development of M S M E. M S M E ਇਸ ਦੇਸ਼ ਦੀ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ ਔਰ ਉਹਦੀ ਬੈਟਰਮੈਂਟ ਬਹੁਤ ਜ਼ਰੂਰੀ ਹੈ। ਐਮਐਸਐਮਈ ਬੜੇ ਮੁਸ਼ਕਿਲ ਦੌਰ ਤੋਂ ਗੁਜ਼ਰ ਰਹੀ ਹੈ, ਸੋ ਉਹਨਾਂ ਦੀ ਡਿਵੈਲਪਮੈਂਟ ਲਈ ਇਹ ਬੜਾ ਇੱਕ ਅੱਛਾ ਉਪਰਾਲਾ ਹੈ ਔਰ ਅਸੀਂ ਦੁਬਾਰਾ ਅ, ਕਈ ਵਾਰੀ ਉਹਨਾਂ ਦਾ ਧੰਨਵਾਦ ਕਰਾਂਗੇ ਇਹਦੇ ਲਈ ਔਰ ਵੀ ਹੋਪ ਇਹ ਪੈਸਾ ਸਹੀ ਤਰੀਕੇ ਨਾਲ ਐਮਐਸਐਮਈ ਦੀ ਡਿਵੈਲਪਮੈਂਟ ਲਈ ਖਰਚਿਆ ਜਾਵੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਇਸ ਵਾਰ ਬਜਟ ਦੇ ਉੱਤੇ ਪੂਰੀ ਨਿਗਾਹ ਰੱਖੀ ਹੋਈ ਸੀ, ਸਾਰੇ ਨੁਮਾਇੰਦੇ ਇਕੱਠੇ ਹੋ ਕੇ ਬਜਟ ਨੂੰ ਦੇਖ ਰਹੇ ਸੀ ਤੇ ਬਜਟ ਹੁਣ ਨਿਕਲ ਕੇ ਸਾਹਮਣੇ ਕੀ ਆਇਆ?
ਦੇਖੋ, ਬਜਟ ਓਵਰਆਲ ਤਾਂ ਦੇਖਿਆ ਜਾਏ ਤਾਂ ਉਹਨਾਂ ਨੇ ਮਿਡਲ ਕਲਾਸ ਨੂੰ ਜ਼ਿਆਦਾ ਫੋਕਸ ਕੀਤਾ, ਬੈਨੀਫਿਟਸ ਉਹਨਾਂ ਨੂੰ ਹੀ ਜ਼ਿਆਦਾ ਮਿਲੇ ਨੇ, ਕਿਉਂਕਿ ਇਲੈਕਸ਼ਨਸ ਹੋਏ ਨੇ ਆਬਵੀਅਸ, ਹੁਣ ਅੱਗੇ ਫਰਦਰ ਵੀ ਇਲੈਕਸ਼ਨ ਨੇ, ਤੇ ਉਹਨਾਂ ਨੂੰ ਫੋਕਸ ਕੀਤਾ। ਟੈਕਸੇਸ਼ਨ 'ਚ ਉਹਨਾਂ ਨੂੰ ਬਹੁਤ ਰਿਬੇਟ ਦਿੱਤੀ, ਅਪ ਟੂ ਬਾਰਾਂ ਲੱਖ ਰੁਪਇਆ ਤੱਕ ਟੈਕਸ ਐਗਜ਼ੈਂਪਟ ਕਰਤਾ, ਫॉर ਸੈਲਰੀਡ ਪਰਸਨ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਕਰਤਾ, ਔਰ ਜਿਹੜੀ ਟੈਕਸ ਲਿਮਿਟ ਫਾਈਲਿੰਗ ਸੀਗੀ ਉਹ ਵੀ ਵਧਾ ਕੇ ਚਾਰ ਸਾਲ ਤੱਕ ਕਰਤੀ ਹੈ, ਔਰ ਸੀਨੀਅਰ ਸਿਟੀਜ਼ਨ ਲਈ ਲਿਮਿਟ ਡਬਲ ਕਰਤੀ ਹੈ। ਤਾਂ ਓਵਰਆਲ ਦੇਖਿਆ ਜਾਵੇ ਟੈਕਸੇਸ਼ਨ 'ਚ ਤਾਂ ਰਿਲੈਕਸੇਸ਼ਨ ਮਿਲੀ ਹੈ, ਉਹ ਮਿਡਲ ਕਲਾਸ ਲੋਕਾਂ ਨੂੰ ਜ਼ਿਆਦਾ ਮਿਲੀ ਹੈ।
ਸਰ, ਇੰਡਸਟਰੀ ਨਾਲ ਜੁੜੇ ਹੋਏ ਨੁਮਾਇੰਦੇ ਹੋ ਤੁਸੀਂ, ਲੁਧਿਆਣਾ ਜਿਹੜਾ ਵਾ ਇੰਡਸਟਰੀ, ਲੁਧਿਆਣਾ ਦੇਸ਼ ਦਾ ਮਾਨਚੈਸਟਰ ਵੀ ਕਹਿਲਾਇਆ ਜਾਂਦਾ ਵਾ, ਲੁਧਿਆਣਾ ਦੀ ਇੰਡਸਟਰੀ ਵਾਸਤੇ ਇਸ ਬਜਟ ਵਿੱਚ ਕੀ ਖਾਸ ਹੈ?
ਦੇਖੋ, ਇਹਨਾਂ ਨੇ ਸਟੇਟ ਨੂੰ ਜਿਹੜਾ ਇਨਫਰਾਸਟ੍ਰਕਚਰ ਲਈ ਲੋਨ ਫ੍ਰੀ ਆਫ ਕਾਸਟ ਦਿੱਤਾ ਹੈ, ਉਹ ਸਟੇਟ ਲੈ ਕੇ ਸਟੇਟ ਡਿਵੈਲਪਮੈਂਟ ਕਰੇਗੀ, ਉਹ ਕਿਤੇ ਨਾ ਕਿਤੇ ਜਾ ਕੇ ਇੰਡਸਟਰੀ ਨੂੰ ਬੈਨੀਫਿਟ ਦੇ ਸਕਦਾ ਹੈ, ਉਹ ਇਨਫਰਾਸਟ੍ਰਕਚਰ ਅਗਰ ਡਿਵੈਲਪ ਕਰਨਗੇ। ਅਦਰਵਾਈਜ਼ ਅਗਰ ਡਾਇਰੈਕਟ ਦੇਖਿਆ ਜਾਵੇ ਤਾਂ ਬੈਨੀਫਿਟ ਕੁਝ ਨਹੀਂ ਹੈ, ਪਰ ਜਿਹੜਾ ਇਨਫਰਾ ਲਈ ਇਹਨਾਂ ਲੋਨ ਸਟੇਟ ਨੇ ਉਹ ਫ੍ਰੀ ਆਫ ਕਾਸਟ ਦੇ ਰਹੇ ਨੇ, ਉਹ ਡਿਵੈਲਪਮੈਂਟ ਹੋਏਗੀ, ਉਹ ਕਿਤੇ ਨਾ ਕਿਤੇ ਜਾ ਕੇ ਇੰਡਸਟਰੀ ਨੂੰ ਬੈਨੀਫਿਟ ਦੇਗੀ।
ਤਾਂ A I ਜਿਹੜਾ ਵਾ, ਆਰਟੀਫਿਸ਼ਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ ਕਾਫੀ ਜ਼ੋਰ ਆ, ਪੂਰੀ ਵਰਲਡ ਜਿਹੜਾ ਵਾ ਇਸ ਦੇ ਉੱਤੇ ਕੰਮ ਕਰ ਰਿਹਾ ਵਾ, ਤਾਂ ਇਸ ਬਜਟ ਦੇ ਵਿੱਚ ਵੀ ਉਹਦੇ ਵਾਸਤੇ ਵਧੀਆ ਫੰਡਿੰਗ ਰੱਖੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਅੱਛ- ਬੜਾ ਅੱਛਾ ਇੱਕ ਸਟੈਪ ਹੈ, because ਆਉਣ ਵਾਲਾ ਜਿਹੜਾ ਯੁੱਗ ਹੈ ਉਹ ਸਾਰਾ A I ਦਾ ਹੈ। ਤੁਸੀਂ ਦੇਖੋ, ਹੁਣ ਇਹ ਡੀਪ ਸੀਕ ਦੀ ਵੀ ਸਾਰਾ ਆਪਾਂ ਪੜ੍ਹ ਰਹੇ ਹਾਂ, ਸੋ ਆਉਣ ਵਾਲਾ ਯੁੱਗ ਇਹਦਾ ਹੈ। ਸੋ ਇਹਦੇ ਤੇ ਪੈਸਾ ਜੇ ਗਵਰਨਮੈਂਟ ਖਰਚੇਗੀ ਤੇ ਇੱਕ ਬੜਾ ਅੱਛਾ ਸਟੈਪ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਹੋਰ ਕਿਹੜੀਆਂ-ਕਿਹੜੀਆਂ ਐਸੇ ਬਜਟ ਦੇ ਵਿੱਚ ਪ੍ਰਾਵਧਾਨ ਰੱਖੇ ਗਏ ਨੇ ਜਿੰਦੇ ਨਾਲ ਲੁਧਿਆਣਾ ਦੀ ਇੰਡਸਟਰੀ ਹੋਵੇ ਜਾਂ ਪੰਜਾਬ ਦੀ ਇੰਡਸਟਰੀ ਨੂੰ ਇਫੈਕਟ ਪਏਗਾ, ਚਾਹੇ ਉਹ ਚੰਗਾ ਇਫੈਕਟ ਹੈ ਜਾਂ ਚਾਹੇ ਮਾੜਾ ਇਫੈਕਟ ਹੈ? ਕਿਹੜੇ ਕਿਹੜੇ ਐਸੀ ਚੀਜ਼ਾਂ ਵਾ ਜਿਹੜਾ ਲੁਧਿਆਣਾ ਪੰਜਾਬ ਦੀ ਇੰਡਸਟਰੀ ਨਾਲ ਜੁੜੀਆਂ ਹੋਈਆਂ ਵਾ?
ਦੇਖੋ, ਮੈਂ ਜਿਵੇਂ ਅੱਗੇ ਦੱਸਿਆ ਕਿ ਵੀਹ ਹਜ਼ਾਰ ਕਰੋੜ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਐਲੋਕੇਟ ਕੀਤਾ ਗਿਆ ਹੈ, ਸੋ ਲੁਧਿਆਣਾ ਇੱਕ ਐਮਐਸਐਮਈ ਹੱਬ ਹੈ। ਸੋ ਉਹਦੇ ਵਿੱਚੋਂ ਮੈਕਸਿਮਮ ਸਾਡੀ ਰਿਕੁਐਸਟ ਹੋਏਗੀ ਜ਼- ਵੱਧ ਤੋਂ ਵੱਧ ਪੈਸਾ ਜਿਹੜਾ ਹੈ ਉਹ ਲੁਧਿਆਣੇ ਔਰ ਪੰਜਾਬ ਨੂੰ ਦਿੱਤਾ ਜਾਏ, ਤਾਂ ਕਿ ਇੱਥੇ ਐਮਐਸਐਮਈ ਗਰੋ ਕਰੇ ਔਰ ਪੰਜਾਬ ਖੁਸ਼ਹਾਲ ਹੋਏ।
ਸਰ ਕਿਸ ਸਰ, ਕਿਸ ਤਰ੍ਹਾਂ ਦੇਖਦੇ ਹੋ, ਹੋਰ ਕਿਸਾਨਾਂ ਵਾਸਤੇ ਵੀ ਇਸ ਬਜਟ ਦੇ ਵਿੱਚ ਜਿਹੜਾ ਵਾ ਕਾਫੀ ਕੁਝ ਰੱਖਿਆ ਗਿਆ ਵਾ, ਕਾਫੀ ਫੰਡ ਰੱਖੇ ਗਏ ਨੇ, ਕ੍ਰੈਡਿਟ ਕਾਰਡ ਜਿਹੜੇ ਲਾਂਚ ਕੀਤੇ ਗਏ ਨੇ, ਤਾਂ ਓਵਰਆਲ ਉਹ ਸਭ ਜਿਹੜਾ ਪੈਸਾ ਵਾ ਇੰਡਸਟਰੀ ਦੇ ਉੱਤੇ ਆਂਦਾ ਵਾ ਘੁੰਮ ਫਿਰ ਕੇ। ਤੁਸੀਂ ਵੀ ਇੱਕ ਕਿਸਾਨਾਂ ਦੇ ਆਟੋ ਪਾਰਟਸ ਦੇ ਹੋਰਾਂ ਨਾਲ ਜੁੜੇ ਹੋਏ ਇੰਡਸਟਰੀ ਨੁਮਾਇੰਦੇ, ਕਿਸ ਤਰ੍ਹਾਂ ਦੇ?
ਨਹੀਂ, ਉਹਨਾਂ ਨੇ ਦਸ ਲੱਖ ਦੇ ਕ੍ਰੈਡਿਟ ਤੱਕ ਲਿਮਿਟ ਤੱਕ ਦੇ ਕ੍ਰੈਡਿਟ ਕਾਰਡ ਕਿਸਾਨਾਂ ਨੂੰ ਇਸ਼ੂ ਕਰਨ ਦੇ ਉਹਨਾਂ ਨੇ ਅਨਾਉਂਸ ਕੀਤੇ ਨੇ। ਉਹ ਠੀਕ ਹੈ, ਡਿਵੈਲਪਮੈਂਟ ਲਈ ਉਹਨਾਂ ਨੂੰ ਕਾਫੀ ਰਿਲੀਫ ਮਿਲੇਗਾ, ਕਿਸਾਨਾਂ ਨੂੰ ਇਹਦੀ ਹੈਲਪ ਹੋਏਗੀ। ਪਰ ਜੇ ਆਪਾਂ ਦੇਖਿਆ ਜਾਵੇ ਇੰਡਸਟਰੀ ਉਹ ਘੁੰਮ ਫਿਰ ਕੇ ਦੇਖੋ ਆਣਾ ਇੰਡਸਟਰੀ ਤੇ ਹੀ ਹੈ। ਕਿਸਾਨਾਂ ਨੇ ਵੀ ਐਗਰੀਕਲਚਰ ਇੰਪਲੀਮੈਂਟ ਯੂਜ਼ ਕਰਨੇ ਆ, ਉਹ ਵੀ ਇੰਡਸਟਰੀ ਨੇ ਹੀ ਬਣਾ ਕੇ ਦੇਣੇ ਨੇ, ਸਾਰਾ ਕੁਝ ਹੈ। ਤੇ ਓਵਰਆਲ ਇਹ ਚੇਨ ਹੈ, ਬੈਨੀਫਿਟਸ ਕਿਤੇ ਨਾ ਕਿਤੇ ਤਾਂ ਆਏਗਾ ਇੰਡਸਟਰੀ ਨੂੰ।
ਕਿੰਨੇ ਪੁਆਇੰਟ ਦਿੰਦੇ ਹੋ ਬਜਟ ਨੂੰ, ਕਿਸ ਤਰ੍ਹਾਂ ਦੇਖਦੇ ਹੋ?
It's a overall a good budget, it's a good budget.
Overall points ਜੇ ਕਹੋਗੇ ਤੇ ਮੈਂ I would be between six and half and seven out of ten.
ਤਾਂ ਜ਼ਿਆਦਾ ਖੁਸ਼ ਨਜ਼ਰ ਨਹੀਂ ਆ ਰਹੇ ਤੁਸੀਂ।
ਜੀ, ਸਾਡਾ ਇੱਕ ਰਿਕੁਐਸਟ ਬੜੀ ਪੁਰਾਣੀ ਪੈਂਡਿੰਗ ਚੱਲ ਰਹੀ ਹੈ ਅ, ਸਰਕਾਰ ਕੋਲ ਕਿ ਕਾਰਪੋਰੇਟ ਦੇ ਉੱਪਰ ਟੈਕਸ ਬਰਡਨ ਥੋੜਾ ਘਟਾਇਆ ਜਾਏ। ਉਹਦੇ ਬਾਰੇ ਧਿਆਨ ਨਹੀਂ ਦਿੱਤਾ ਗਿਆ। ਚਲੋ ਕੋਈ ਗੱਲ ਨਹੀਂ, ਅਸੀਂ ਆਪਣੀ ਰਿਕੁਐਸਟ ਅਗਲੇ ਸਾਲ ਫੇਰ ਲਾਵਾਂਗੇ। ਸੋ ਉਹ ਜ਼ਰੂਰ ਗਵਰਨਮੈਂਟ ਉਹਦੇ ਤੇ ਧਿਆਨ ਦੇ।
ਤਾਂ ਲੁਧਿਆਣਾ ਦਾ ਇੰਡਸਟਰੀ ਜਿਹੜੀ ਹੈ ਇਸ ਬਜਟ ਤੋਂ ਬਾਅਦ ਹੋਰ ਪ੍ਰਫੁੱਲਿਤ ਹੋਏਗੀ, ਸੰਤੁਸ਼ਟ ਨਜ਼ਰ ਆ ਰਹੇ ਹੋ?
ਜੀ, ਵੀ are very hopeful ਕਿ ਕੋਈ ਨਾ ਕੋਈ ਗਵਰਨਮੈਂਟ ਐਸੇ ਸਟੈਪਸ ਲਏਗੀ ਜਿਹਦੇ ਨਾਲ ਲੁਧਿਆਣਾ ਔਰ ਪੰਜਾਬ ਹੋਰ ਖੁਸ਼ਹਾਲ ਹੋਵੇ ਔਰ ਇੰਡਸਟਰੀ ਗਰੋ ਕਰੇ। Thank you.
ਜੀ ਬਿਲਕੁਲ, ਇਹ ਸੀਗੇ ਸੀਆਈਸੀਯੂ ਦੇ ਨੁਮਾਇੰਦੇ ਜਿਹੜੇ ਇਸ ਬਜਟ ਨੂੰ ਲੈ ਕੇ ਆਪਣੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਕੁਝ ਨੁਮਾਇੰਦੇ ਹੋਰ ਵੀ ਗੱਲ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਬਜਟ ਨੂੰ ਲੈ ਕੇ?
ਦੇਖੋ, ਬਜਟ ਓਵਰਆਲ ਜਿਹੜਾ ਇੱਕ ਪਰਸਪੈਕਟਿਵ ਦਿਖਿਆ, middle class and common man ਨੂੰ ਰੱਖ ਕੇ ਥੀਮ ਸੀਗਾ, ਵਿਚ is good, ਕਿਉਂਕਿ ਇੱਕ ਕੰਜ਼ੰਪਸ਼ਨ ਇਨਕਰੀਜ਼ ਹੁੰਦੀ ਹੈ ਉਹਦੇ ਨਾਲ, ਤੁਹਾਡੀ ਟੈਕਸੇਸ਼ਨ ਘਟੂਗੀ, ਤੁਹਾਡੀ ਸੇਵਿੰਗ ਬੈਟਰ ਹੋਊਗੀ, ਜਿਹੜਾ ਮਿਡਲ ਕਲਾਸ ਆ ਉਹਨਾਂ ਲਈ ਇੱਕ ਪਰਚੇਜ਼ਿੰਗ ਪਾਵਰ ਵੱਧਦੀ ਹੈ। ਸੋ ਆਪਣੇ ਕੰਟਰੀ ਦੀ ਪੋਪੂਲੇਸ਼ਨ ਇੰਨੀ ਹੈ ਕਿ ਥੋੜੀ ਜਿਹੀ ਵੀ ਕੰਜ਼ੰਪਸ਼ਨ ਕੁਝ ਪੁਆਇੰਟਸ 'ਚ ਵੱਧਦੀ ਆ ਤਾਂ ਇੱਕ ਇਕਨੋਮੀ ਨੂੰ ਬੂਸਟ ਮਿਲਦਾ ਹੈ। ਡੈਫੀਨੇਟਲੀ ਮੈਡੀਕਲ ਟੂਰਿਜ਼ਮ ਤੇ ਕਾਫੀ, ਮੈਡੀਕਲ ਹੋ ਗਿਆ, ਸਪਿਰਚੁਅਲ ਹੋ ਗਿਆ, ਓਵਰਆਲ ਟੂਰਿਜ਼ਮ ਤੇ ਉੱਤੇ ਫੋਰਨ ਸਪੈਂਡਿੰਗ ਆਊਗੀ ਕੰਟਰੀ 'ਚ, ਉਹ ਵੀ ਇੱਕ ਅੱਛਾ ਪਾਰਟ ਹੈਗਾ ਆ, ਇਕਨੋਮੀ ਨੂੰ ਬੂਸਟ ਕਰੂਗਾ, ਚਾਹੇ ਹੋਟਲ ਇੰਡਸਟਰੀ ਆ, ਚਾਹੇ ਆਯੁ- ਆਯੁਰਵੇਦਾ ਇੰਡਸਟਰੀ ਆ। Then I would ਸੇ ਜਿਹੜਾ ਸਕਿੱਲ ਸੈਂਟਰਸ ਤੇ ਕਾਫੀ ਆਇਆ ਕਿ ਅਪਗ੍ਰੇਡੇਸ਼ਨ ਆਫ ਸਕਿੱਲ ਸੈਂਟਰਸ, ਉਹਨਾਂ ਤੇ ਇਨਵੈਸਟਮੈਂਟ ਦਾ, ਉਹਦੇ ਨਾਲ ਜਿਹੜਾ ਯੂਥ ਆ ਜਿੰਨਾ ਸਕਿੱਲਫੁਲ ਨਿਕਲੇਗਾ ਉਨੇ ਉਹਨਾਂ ਨੂੰ ਅੱਗੇ ਜੌਬ ਪ੍ਰੋਸਪੈਕਟਸ, ਇੰਪਲੋਇਬਿਲਿਟੀ ਉਹਨਾਂ ਦੀ ਬੈਟਰ ਹੁੰਦੀ ਹੈ।
ਤਾਂ ਲੁਧਿਆਣਾ ਦੀ ਇੰਡਸਟਰੀ ਸੈਟੀਸਫਾਈਡ ਹੈ ਇਸ ਬਜਟ ਤੋਂ ਲੈ ਕੇ, ਕਿਉਂਕਿ ਮਾਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਸ਼ਹਿਰ ਜਾਣਿਆ ਜਾਂਦਾ, ਇੰਡਸਟਰੀ ਬੈਕਬੋਨ ਹੈ, ਕਿਸ ਤਰ੍ਹਾਂ ਦੇ?
ਦੇਖੋ, I would reserve my comments on Manchester of India. ਹੁਣ ਕਈ ਮੈਨਚੈਸਟਰ ਆਫ ਇੰਡੀਆ ਬਣ ਗਏ ਨੇ, ਬਟ ਇਹ ਇੱਕ ਮਿਕਸ ਰਿਐਕਸ਼ਨ ਹੋਏਗਾ।
ਬਿਲਕੁਲ।
ਸਮ ਇੰਡਸਟਰੀਜ਼ ਜਿਹਨਾਂ ਦਾ ਡਾਇਰੈਕਟ ਮੈਂਸ਼ਨ ਹੋਇਆ, ਉਹ ਕਾਫੀ ਖੁਸ਼ ਹੋਣਗੇ। ਸਮ ਇੰਡਸਟਰੀ ਜਿਹਨਾਂ ਦਾ ਡਾਇਰੈਕਟ ਮੈਂਸ਼ਨ ਨਹੀਂ ਹੋਇਆ, ਫਾਈਨਲ ਲਾਈਨ ਜਦ ਆਊਗੀ ਬਜਟ ਦੀ, ਉੱਥੇ ਪਤਾ ਲੱਗੇਗਾ ਕਿ ਕੀ ਹੈਗਾ। But overall I think industry ਨੂੰ ਬੈਨੀਫਿਟ ਤਾਂ ਹੋਏਗਾ ਜੇ ਕੰਜ਼ੰਪਸ਼ਨ ਵਧੇਗੀ।
Satisfied ਹੋ?
People will buy more cars, housing better ਹੋਏਗੀ, ਮੀਨਸ ਕੰਸਟਰਕਸ਼ਨ ਇਕਵਿਪਮੈਂਟ ਵਾਲੇ।
ਨਵਾਂ ਟੈਕਸ ਕੋਈ ਨਹੀਂ ਲੱਗਿਆ।
ਅਹ, ਨਵਾਂ ਟੈਕਸ ਕੋਈ ਨਹੀਂ ਲੱਗਿਆ, ਬਾਥਰੂਮ ਫਿਟਿੰਗਸ ਵਾਲੇ ਖੁਸ਼ ਹੋਊਗੇ ਕਿ ਕੰਜ਼ੰਪਸ਼ਨ ਵਧੂਗੀ ਤਾਂ ਇਨਡਾਇਰੈਕਟਲੀ ਸਭ ਦੀ ਸੇਲ ਤਾਂ ਵਧੇਗੀ ਵਧੇਗੀ।
ਤਾਂ ਨਿਰਮਲਾ ਸੀਤਾਰਮਨ ਵਿੱਤ ਮੰਤਰੀ ਦੇ ਇਸ ਬਜਟ ਤੋਂ ਲੁਧਿਆਣਾ ਦੀ ਇੰਡਸਟਰੀ ਸੈਟੀਸਫਾਈਡ?
ਦੇਖੋ, ਜਿਵੇਂ couple of last two time ਬੜੇ ਸਟਾਰਕ ਔਰ ਸ਼ਾਰਪ ਚੇਂਜਸ ਸੀਗੇ, ਇਸ ਵਾਰੀ I would say ਕਿ ਉਹਨਾਂ ਦਾ ਥੋੜਾ ਜਿਹਾ ਡਿਮੀਨਰ ਸੀ, ਉਹ ਵੀ ਥੋੜਾ ਸਟਲ ਸੀਗਾ। ਸੋ ਰਿਫਲੈਕਟ ਹੋ ਰਿਹਾ ਸੀ ਕਿ ਬੜੇ ਇਨਪੁਟਸ ਲੈ ਕੇ ਥੋੜਾ ਮੇਜਰ ਕੋਈ ਕੰਟਰੋਵਰਸ਼ੀਅਲ ਚੀਜ਼ਾਂ ਨਾ ਚੇਂਜ ਕਰੀਏ, ਵਿੱਚ ਤੁਸੀਂ ਵੀ ਦੇਖਿਆ ਰਿਫਲੈਕਟ ਹੋ ਰਿਹਾ ਸੀ।
ਠੀਕ, ਧੰਨਵਾਦ ਜੀ। ਬਿਲਕੁਲ, ਇਹ ਸੀਗੇ ਲੁਧਿਆਣਾ ਇੰਡਸਟਰੀ ਦੇ ਨੁਮਾਇੰਦੇ ਜਿਹੜੇ ਬਜਟ ਨੂੰ ਲੈ ਕੇ ਆਪਣੀ ਰਾਏ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਬਜਟ ਨੂੰ ਲੈ ਕੇ ਸੈਟੀਸਫਾਈਡ ਨਜ਼ਰ ਆ ਰਹੇ ਨੇ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, Punjab Tak, ludhiana।